ਦੇਖੋ, lkha sidhana ਕੋਈ ਪੰਥਕ ਥੋੜ੍ਹੀ ਹੈ। ਕਿਸੇ ਵੀ ਚੈਨਲ ਤੇ ਆ ਕੇ ਬੈਠ ਕੇ ਗੱਲਬਾਤ ਜਿਹੜੀ ਆ ਉਹ ਕਰ ਲਵੇ। ਹਾਂਜੀ, ਤੁਹਾਡਾ ਸਵਾਲ ਸੀ ਕੋਈ?
ਮੈਂ lkha sidhana Shiromani Akali Dal Amritsar ਨੇ ਖੜਾ ਕੀਤਾ।
ਦੇਖੋ, lkha sidhana ਕੋਈ ਪੰਥਕ ਥੋੜ੍ਹੀ ਹੈ। ਤੁਸੀਂ ਉਹਨੂੰ ਜਿਹੜਾ ਸੁਖਬੀਰ ਆਪਣਾ ਸਿਮਰਨਜੀਤ ਸਿੰਘ ਮਾਨ ਜਿਹਨੂੰ ਖੜਾ ਕਰ ਦਿਓ, ਕੋਈ ਪੰਥਕ ਥੋੜ੍ਹੀ। ਹੁਣ ਸਰਬਜੀਤ ਸਿੰਘ ਦੇ ਬਰਾਬਰ ਉੱਥੇ ਇੱਕ ਕੈਂਡੀਡੇਟ, ਮੈਂ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅਪੀਲ ਕਰਨੀ ਚਾਹੁੰਦਾ ਕਿ ਉਹਨੂੰ ਆਪਣਾ ਕੈਂਡੀਡੇਟ ਫਰੀਦਕੋਟ ਤੋਂ ਵਾਪਸ ਲੈਣਾ ਚਾਹੀਦਾ। ਹੋਰ ਵੀ ਕੋਈ ਕੈਂਡੀਡੇਟ ਆ ਕਿਸੇ ਦਾ, ਉਹ ਵੀ ਵਾਪਸ ਲੈਣਾ ਚਾਹੀਦਾ। ਔਰ ਅਕਾਲ ਤਖਤ ਦੇ ਜਥੇਦਾਰ ਨੂੰ ਮੈਂ ਤਾਂ ਕਹਿਣਾ ਕਿ ਜੋ ਅਕਾਲੀ ਦਲ ਨੂੰ ਹੁਕਮ ਜਾਰੀ ਕਰਨਾ ਚਾਹੀਦਾ ਕਿ ਉਹ ਵਿਰਸਾ ਸਿੰਘ ਵਲਟੋਹਾ ਨੂੰ ਵੀ ਖਡੂਰ ਸਾਹਿਬ ਤੋਂ ਵਾਪਸ ਲਵੇ। ਜੇਕਰ ਉਹ ਵਾਕਿਆ ਹੀ ਪੰਥ ਦੀ ਗੱਲ, ਪੰਥ ਦੀ ਕੌਮ ਦੀ ਗੱਲ ਕਰਦੇ ਤਾਂ ਜਥੇਦਾਰ ਸਾਹਿਬ ਦਾ ਵੀ ਫਰਜ਼ ਬਣਦਾ। ਜੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨਹੀਂ ਲੈਂਦਾ ਆਪਣਾ ਕੈਂਡੀਡੇਟ ਵਾਪਸ, ਤਾਂ ਅਕਾਲ ਤਖਤ ਦੇ ਜਥੇਦਾਰ ਨੂੰ ਹੁਕਮ ਕਰਨਾ ਚਾਹੀਦਾ। ਬਾਕੀ ਬਠਿੰਡਾ ਸੀਟ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਕਿ ਹੁਣ lkha sidhana ਪੰਥਕ ਕਦੋਂ ਦਾ ਹੋ ਗਿਆ, ਮੈਨੂੰ ਤਾਂ ਇਹ ਪਤਾ ਨਹੀਂ ਆ। ਬਾਕੀ ਤੁਸੀਂ ਦੇਖ ਸਕਦੇ, ਸਾਡਾ ਬਠਿੰਡਾ ਸੀਟ ਤੇ ਕੋਈ ਨਹੀਂ, ਐਵੇਂ ਸੰਗਤਾਂ ਗੁੰਮਰਾਹ ਨਾ ਹੋਣ। ਕਿਸੇ ਨੇ ਵੈਸੇ ਲੱਖੇ ਸਿਧਾਣੇ ਦੀ ਮਦਦ ਕਰਨੀ 100 ਵਾਰੀ ਕਰੇ, ਪਰ ਉਹਨੂੰ ਪੰਥਕ ਸਿਧਾਂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਆ lkha sidhana ਦਾ। ਉਹ ਆਪਣੇ ਠੀਕ ਆ, ਜੋ ਆਪਣਾ ਕੰਮ ਕਰਦਾ ਉਹ ਕਰੇ, 100 ਵਾਰੀ ਕਰੇ, ਇਸ ਗੱਲ ਨੂੰ ਮੁਬਾਰਕ ਆ। ਉਹ ਪੰਜਾਬੀ ਮਾਂ ਬੋਲੀ ਦਾ ਕਰੇ ਜਾਂ ਕੋਈ ਲੋਕਾਂ ਦੇ ਜਿਹੜੇ ਹੈਗਾ ਭਲੇ ਦੀ ਗੱਲ ਕਰੇ, ਪਰ ਪੰਥਕ ਉਮੀਦਵਾਰ ਜਿਹੜਾ, ਜਿਹਨੂੰ ਪੰਥਕ ਸਿਧਾਂਤਾਂ ਦੀ ਜਾਣਕਾਰੀ ਹੋਵੇ, ਉਹ ਸਾਡਾ ਉਮੀਦਵਾਰ ਅਸੀਂ ਇੱਥੇ ਨਹੀਂ ਦੇ ਸਕੇ। ਪੰਥ ਦੇ ਵੱਲੋਂ ਸਾਂਝਾ ਉਮੀਦਵਾਰ, ਮੈਂ ਸਿਮਰਨਜੀਤ ਸਿੰਘ ਮਾਨ ਨੂੰ ਕਹੂੰਗਾ ਉਹਨੂੰ ਫਰੀਦਕੋਟ ਤੋਂ ਆਪਣਾ ਕੈਂਡੀਡੇਟ ਵਾਪਸ ਲੈਣਾ ਚਾਹੀਦਾ। ਔਰ ਬਠਿੰਡਾ ਵਾਸੀਆਂ ਨੂੰ ਇਹ ਮੇਰੀ ਅਪੀਲ ਹੈ ਇੱਕ ਵਾਰ ਫੇਰ ਕਿ ਬਠਿੰਡੇ ਵਾਲਿਓ, ਇਤਿਹਾਸ ਸਿਰਜ ਦਿਓ ਐਰਕਾਂ। ਮੇਰੀ ਅਪੀਲ ਜਿਹੜੀ ਤੁਹਾਡੇ ਚਰਨਾਂ 'ਚ, ਉਹਨੂੰ ਪ੍ਰਵਾਨ ਕਰ ਲਿਓ। ਵੋਟਾਂ ਤੁਹਾਡੀਆਂ, ਤੁਸੀਂ ਪਾਉਣੀਆਂ ਨੇ, ਪਰ ਇਸ ਵਾਰ ਜਿਹੜਾ ਬਾਦਲ ਪਰਿਵਾਰ ਨੂੰ ਇੱਥੋਂ ਜਿਹੜਾ ਮਲੀਆ ਮੇਟ ਕਰ ਦਿਓ, ਇਹਨਾਂ ਦਾ ਹੂੰਝਾ ਫੇਰ ਦਿਓ ਇਹਨਾਂ ਦਾ, ਤਾਂ ਕਿ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ ਸਾਡੀਆਂ ਉਹ ਸਰਵਾਈਵ ਹੋ ਸਕਣ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਵੀ ਪੰਥ ਤੇ ਪੰਜਾਬ ਲਈ ਕੰਮ ਜਿਹੜਾ ਉਹ ਕਰ ਸਕੇ।